ਡੈਲੀਗੇਸ਼ਨ ਨੂੰ ਮਿਲਣਗੇ ਪ੍ਰਧਾਨ ਮੰਤਰੀ ਮੋਦੀ। ਵਿਦੇਸ਼ ਤੋਂ ਪਰਤੇ ਸਾਂਸਦਾਂ ਦੇ ਨਾਲ ਮੁਲਾਕਾਤ ਕੀਤੀ ਜਾਵੇਗੀ। ਅੱਜ ਸ਼ਾਮ 7 ਵਜੇ ਪ੍ਰਧਾਨ ਮੰਤਰੀ ਦੀ ਰਿਹਾਇਸ਼ ਤੇ ਇਹ ਮੁਲਾਕਾਤ ਹੋਵੇਗੀ। ਵਿਦੇਸ਼ਾਂ ਦੇ ਵਿੱਚ operation sindoor ਦੀ ਜਾਣਕਾਰੀ ਦਿੱਤੀ ਗਈ ਹੈ। ਪਾਕਿਸਤਾਨ ਦੀਆਂ ਸਾਜ਼ਿਸ਼ਾਂ ਨੂੰ ਬੇਨਕਾਬ ਕੀਤਾ ਗਿਆ ਤੇ ਇਸ ਦੇ ਵਿਚਾਲੇ ਹੁਣ ਸਰਬ ਪਾਰਟੀ ਡੈਲੀਗੇਸ਼ਨ ਨੂੰ ਮਿਲਣਗੇ ਪ੍ਰਧਾਨ ਮੰਤਰੀ ਮੋਦੀ। ਵਿਦੇਸ਼ ਤੋਂ ਪਰਤੇ ਸਾਂਸਦਾਂ ਦੇ ਨਾਲ ਪ੍ਰਧਾਨ ਮੰਤਰੀ ਮੁਲਾਕਾਤ ਕਰਨਗੇ। ਅੱਜ ਸ਼ਾਮ ਨੂੰ 7 ਵਜੇ ਦਰਅਸਲ ਪ੍ਰਧਾਨ ਮੰਤਰੀ ਦੀ ਰਿਹਾਇਸ਼ ਤੇ ਇਹ ਮੁਲਾਕਾਤ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਵੱਖ-ਵੱਖ ਡੈਲੀਗੇਸ਼ਨ ਜਿਹੜੇ ਕਿ ਵਫਦ ਵਿਦੇਸ਼ਾਂ ਦੇ ਵਿੱਚ ਗਏ ਸਨ, operation sindoor ਬਾਰੇ ਜਾਣਕਾਰੀ ਦਿੱਤੀ ਗਈ ਸੀ। ਉੱਥੇ ਹੀ pakistan ਦੇ ਚਿਹਰੇ ਨੂੰ ਵੀ ਬੇਨਕਾਬ ਕੀਤਾ ਗਿਆ ਵਿਦੇਸ਼ਾਂ ਦੇ ਵਿੱਚ ਜਾ ਕੇ ਵਫਦਾਂ ਦੇ ਵੱਲੋਂ, ਤੇ ਇਸ ਦੇ ਵਿਚਾਲੇ ਹੁਣ ਵਫਦ ਦੇ ਮੈਂਬਰਾਂ ਦੇ ਨਾਲ ਪ੍ਰਧਾਨ ਮੰਤਰੀ ਦੇ ਵੱਲੋਂ ਅੱਜ ਸ਼ਾਮ ਆਪਣੀ ਰਿਹਾਇਸ਼ ਤੇ ਮੁਲਾਕਾਤ ਕੀਤੀ ਜਾਵੇਗੀ। ਰੁਖ ਕਰਾਂਗੇ ਅਗਲੀ ਖਬਰ ਦਾ। ਪਾਕ ਹਮਲੇ ਦੇ ਵਿੱਚ ਨੁਕਸਾਨੇ ਘਰਾਂ ਦੇ ਲਈ ਮੁਆਵਜ਼ੇ ਦਾ ਐਲਾਨ ਕੀਤਾ ਗਿਆ। ਸਰਹੱਦੀ ਸੂਬਿਆਂ ਦੇ ਵਿੱਚ ਨੁਕਸਾਨੇ ਘਰਾਂ ਦੇ ਲਈ ਮੁਆਵਜ਼ਾ ਦਿੱਤਾ ਜਾਵੇਗਾ। ਕੇਂਦਰ ਨੇ 25 ਕਰੋੜ ਦੇ ਮੁਆਵਜ਼ੇ ਦਾ ਐਲਾਨ ਕੀਤਾ ਹੈ। 2060 ਘਰਾਂ ਦੇ ਲਈ ਮੁਆਵਜ਼ੇ ਦਾ ਐਲਾਨ ਕੀਤਾ ਗਿਆ। ਪੂਰੀ ਤਰ੍ਹਾਂ ਦੇ ਨਾਲ ਨੁਕਸਾਨੇ ਘਰ ਦੇ ਲਈ 2 ਲੱਖ ਰੁਪਏ ਦਾ ਮੁਆਵਜ਼ਾ ਮਿਲੇਗਾ। ਅੰਸ਼ਿਕ ਤੌਰ ਤੇ ਨੁਕਸਾਨੇ ਘਰ ਦੇ ਲਈ 1 ਲੱਖ ਰੁਪਏ। operation sindoor ਤੋਂ ਬਾਅਦ ਪਾਕਿਸਤਾਨੀ ਗੋਲੀਬਾਰੀ ਦੇ ਨਾਲ ਦਰਅਸਲ ਸਰਹੱਦ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਕਈ ਘਰਾਂ ਨੂੰ ਨੁਕਸਾਨ ਪਹੁੰਚਿਆ ਸੀ। ਖਾਸ ਕਰਕੇ ਜੇਕਰ ਜੰਮੂ ਕਸ਼ਮੀਰ ਦੇ ਇਲਾਕਿਆਂ ਦੀ ਗੱਲ ਕਰੀਏ, ਰਜੌਰੀ ਸੈਕਟਰ ਵਾਲੇ ਇਲਾਕਿਆਂ ਦੀ ਗੱਲ ਕਰੀਏ ਤਾਂ ਲੋਕਾਂ ਦੇ ਘਰਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ। ਤਸਵੀਰਾਂ ਵਿੱਚ ਤੁਹਾਨੂੰ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਵੱਡੇ ਪੱਧਰ ਤੇ ਲੋਕਾਂ ਦੇ ਘਰ ਨੁਕਸਾਨੇ ਗਏ ਤੇ ਇਸ ਦੇ ਵਿਚਾਲੇ ਪਾਕ ਹਮਲੇ ਦੇ ਵਿੱਚ ਨੁਕਸਾਨੇ ਘਰਾਂ ਦੇ ਲਈ ਸਰਕਾਰ ਦੇ ਵੱਲੋਂ ਮੁਆਵਜ਼ੇ ਦਾ ਐਲਾਨ ਕੀਤਾ ਗਿਆ ਹੈ। ਸਰਹੱਦੀ ਸੂਬਿਆਂ ਦੇ ਵਿੱਚ ਨੁਕਸਾਨੇ ਘਰਾਂ ਦੇ ਲਈ ਮੁਆਵਜ਼ਾ ਦਿੱਤਾ ਜਾਵੇਗਾ। ਕੇਂਦਰ ਨੇ 25 ਕਰੋੜ ਦੇ ਮੁਆਵਜ਼ੇ ਦਾ ਐਲਾਨ ਕੀਤਾ ਹੈ ਤੇ 2060 ਘਰਾਂ ਦੇ ਲਈ ਇਹ ਮੁਆਵਜ਼ਾ ਦਿੱਤਾ ਜਾਵੇਗਾ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਮਹਿੰਦਰ ਸਿੰਘ ਧੋਨੀ ਨੂੰ ਵੱਡਾ ਸਨਮਾਨ ਮਿਲਿਆ। ਧੋਨੀ ਨੂੰ ICC hall of fame 2025 ਦੇ ਵਿੱਚ ਸ਼ਾਮਲ ਕੀਤਾ ਗਿਆ। ਸਨਮਾਨ ਪਾਉਣ ਵਾਲੇ 11ਵੇਂ ਭਾਰਤੀ ਕ੍ਰਿਕਟਰ ਬਣ ਗਏ ਨੇ ਧੋਨੀ। ਇਸ ਤੋਂ ਪਹਿਲਾਂ ਗਾਵਸਕਰ, ਕਪਿਲ ਦੇਵ, ਸਚਿਨ ਤੇਂਦੁਲਕਰ, ਵਰਿੰਦਰ ਸਹਿਵਾਗ ਨੂੰ ਵੀ ਇਹ ਸਨਮਾਨ ਮਿਲ ਚੁੱਕਾ ਹੈ। ਆਪਣੇ ਸ਼ਾਂਤ ਸੁਭਾਅ, ਸ਼ਾਨਦਾਰ ਬੱਲੇਬਾਜ਼ੀ ਤੇ ਕਮਾਲ ਦੀ ਵਿਕਟ ਕੀਪਿੰਗ ਦੇ ਲਈ ਜਾਣੇ ਜਾਂਦੇ ਨੇ ਧੋਨੀ। MS Dhoni ਨੇ 2004 ਦੇ ਵਿੱਚ ਇੰਟਰਨੈਸ਼ਨਲ ਡੈਬਿਊ ਕੀਤਾ ਸੀ। 2007 ਦੇ ਵਿੱਚ ਭਾਰਤ ਧੋਨੀ ਦੀ ਕਪਤਾਨੀ ਹੇਠ T20 world cup ਜਿੱਤਿਆ ਸੀ। 2011 ਦੇ ਵਿੱਚ ਵਨਡੇ ਵਰਲਡ ਕੱਪ ਤੇ 2013 ਦੇ ਵਿੱਚ ਚੈਂਪੀਅਨ ਟਰਾਫੀ ਜਿੱਤੀ। 2020 ਦੇ ਵਿੱਚ ਧੋਨੀ ਨੇ ਇੰਟਰਨੈਸ਼ਨਲ ਕ੍ਰਿਕਟ ਨੂੰ ਅਲਵਿਦਾ ਕਿਹਾ ਸੀ। ਹਾਲਾਂਕਿ ਉਹ IPL ਦੇ ਵਿੱਚ ਬਰਕਰਾਰ ਨੇ ਤੇ ਚੇਨਈ ਸੁਪਰ ਕਿੰਗਸ ਦੇ ਵੱਲੋਂ ਖੇਡਦੇ ਨੇ। ICC hall of fame ਦੇ ਵਿੱਚ ਦਿੱਗਜ ਖਿਡਾਰੀਆਂ ਨੂੰ ਉਹਨਾਂ ਦੀਆਂ ਅਸਧਾਰਨ ਪ੍ਰਾਪਤੀਆਂ ਦੇ ਲਈ ਸ਼ਾਮਲ ਕੀਤਾ ਜਾਂਦਾ, ਜਿਨ੍ਹਾਂ ਨੇ ਇਤਿਹਾਸਕ ਪਾਰੀਆਂ ਖੇਡੀਆਂ ਹੋਣ ਤੇ ਖੇਡ ਨੂੰ ਇੱਕ ਵੱਖਰੇ ਮੁਕਾਮ ਤੇ ਪਹੁੰਚਾਇਆ ਹੋਵੇ। ਇਹ ਸਨਮਾਨ ਖਿਡਾਰੀਆਂ ਨੂੰ ਆਪਣੇ ਆਖਰੀ ਅੰਤਰਰਾਸ਼ਟਰੀ ਮੈਚ ਖੇਡਣ ਤੋਂ 5 ਸਾਲ ਬਾਅਦ ਦਿੱਤਾ ਜਾਂਦਾ ਹੈ। ਤਾਂ ਆਖਰਕਾਰ ਹੁਣ ਮਹਿੰਦਰ ਸਿੰਘ ਧੋਨੀ ਨੂੰ ਇਹ ਵੱਡਾ ਸਨਮਾਨ ਮਿਲਿਆ ਹੈ। ਧੋਨੀ ਨੂੰ ICC hall of fame 2025 ਦੇ ਵਿੱਚ ਸ਼ਾਮਲ ਕੀਤਾ ਗਿਆ। ਸਨਮਾਨ ਪਾਉਣ ਵਾਲੇ 11ਵੇਂ ਭਾਰਤੀ ਕ੍ਰਿਕਟਰ ਬਣ ਗਏ ਨੇ ਮਹਿੰਦਰ ਸਿੰਘ ਧੋਨੀ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਹੁਣ ਇੱਕ ਵੱਡੇ ਦਾਅਵੇ ਦੀ। ਆਰਮੀ ਦੇ ਇੱਕ ਰਿਟਾਇਰਡ ਅਫਸਰ ਨੇ ਸਾਕਾ ਨੀਲਾ ਤਾਰਾ ਨੂੰ ਲੈ ਕੇ ਵੱਡਾ ਦਾਅਵਾ ਕੀਤਾ ਹੈ। ADGMO ਰਹੇ ਜਨਰਲ VN Sharma ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਭਾਰਤੀ ਫੌਜ ਆਪਰੇਸ਼ਨ ਬਲੂ ਸਟਾਰ ਨਹੀਂ ਕਰਨਾ ਚਾਹੁੰਦੀ ਸੀ। DGMO ਨੇ ਤਤਕਾਲੀ ਆਰਮੀ ਚੀਫ ਨੂੰ ਆਪਰੇਸ਼ਨ ਨਾ ਕਰਨ ਦੀ ਸਲਾਹ ਦਿੱਤੀ ਸੀ। ਹਾਲ ਹੀ 'ਚ 6 ਜੂਨ ਨੂੰ ਸਾਕਾ ਨੀਲਾ ਤਾਰਾ ਦੀ 41ਵੀਂ ਬਰਸੀ ਮਨਾਈ ਗਈ ਹੈ। ਤਾਂ ਇਸ ਦੇ ਵਿਚਾਲੇ ਆਰਮੀ ਦੇ ਸੇਵਾ ਮੁਕਤ ਅਫਸਰ ਨੇ ਆਪਰੇਸ਼ਨ ਬਲੂ ਸਟਾਰ ਨੂੰ ਲੈ ਕੇ ਵੱਡਾ ਦਾਅਵਾ ਕੀਤਾ ਹੈ। ਸਾਕਾ ਨੀਲਾ ਤਾਰਾ ਵੇਲੇ ਮਿਲਟਰੀ ਆਪਰੇਸ਼ਨਸ ਡਿਪਾਰਟਮੈਂਟ ਦੇ ਵਿੱਚ ADGMO ਰਹੇ ਜਨਰਲ VN Sharma ਨੇ ਇੱਕ ਇੰਟਰਵਿਊ ਦੇ ਵਿੱਚ ਦਾਅਵਾ ਕੀਤਾ ਹੈ ਕਿ DGMO ਨੇ ਤਤਕਾਲੀ ਆਰਮੀ ਚੀਫ ਜਨਰਲ AS ਵੈਦਿਆ ਨੂੰ ਆਪਰੇਸ਼ਨ ਨਾ ਕਰਨ ਦੀ ਸਲਾਹ ਦਿੱਤੀ ਸੀ। DGMO ਨੇ ਆਪਰੇਸ਼ਨ ਬਲੂ ਸਟਾਰ ਨੂੰ ਰਾਜਨੀਤੀ ਤੋਂ ਪ੍ਰੇਰਿਤ ਦੱਸਿਆ ਸੀ। ਮਰਹੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਆਰਡਰ ਤੇ ਆਪਰੇਸ਼ਨ ਹੋਇਆ ਸੀ। ਇੰਦਰਾ ਗਾਂਧੀ ਚਾਹੁੰਦੇ ਸੀ ਕਿ ਫੌਜ ਮੋਰਚਾ ਸੰਭਾਲੇ। ਭਿੰਡਰਾਂ ਵਾਲਿਆਂ ਨੂੰ ਦਰਬਾਰ ਸਾਹਿਬ ਤੋਂ ਬਾਹਰ ਕੱਢਣ ਦੇ ਲਈ ਆਰਮੀ ਦੀ ਮਦਦ ਚਾਹੁੰਦੇ ਸੀ। ਪੰਜਾਬ ਪੁਲਿਸ ਨੇ ਪਹਿਲਾਂ ਹੀ ਇਨਕਾਰ ਕਰ ਦਿੱਤਾ ਸੀ। ਇੰਦਰਾ ਗਾਂਧੀ ਨੇ ਤਤਕਾਲੀ ਆਰਮੀ ਚੀਫ ਜਨਰਲ AS ਵੈਦਿਆ ਨੂੰ ਆਪਰੇਸ਼ਨ ਕਰਨ ਬਾਰੇ ਕਿਹਾ। ਜਨਰਲ AS ਵੈਦਿਆ ਨੇ ਆਪਰੇਸ਼ਨ ਦੇ ਲਈ ਪਹਿਲਾਂ ਹਾਮੀ ਭਰੀ, ਫਿਰ AS ਵੈਦਿਆ ਨੇ DGMO ਦੇ ਨਾਲ ਗੱਲ ਕੀਤੀ। DGMO ਦੇ ਤਿੰਨ ਵੱਡੇ ਅਫਸਰਾਂ, ਜਿਸ ਦੇ ਵਿੱਚ ਇੱਕ DGMO ਤੇ ਦੋ ADGMO ਸ਼ਾਮਲ ਸਨ, ਉਹਨਾਂ ਨੇ ਆਪਰੇਸ਼ਨ ਨਾ ਕਰਨ ਦੀ ਸਲਾਹ ਦਿੱਤੀ ਤੇ ਕਿਹਾ ਕਿ ਇਹ ਆਪਰੇਸ਼ਨ ਰਾਜਨੀਤੀ ਤੋਂ ਪ੍ਰੇਰਿਤ ਹੈ। DGMO ਨੇ ਕਿਹਾ ਕਿ ਪਹਿਲਾਂ ਇੰਦਰਾ ਗਾਂਧੀ ਨੇ ਭਿੰਡਰਾਂ ਵਾਲੇ ਨੂੰ ਦਰਬਾਰ ਸਾਹਿਬ ਦੇ ਵਿੱਚ ਭੇਜ ਕੇ ਰਾਜਨੀਤਿਕ ਸਟੰਟ ਕੀਤਾ ਤੇ ਹੁਣ ਦਰਬਾਰ ਸਾਹਿਬ ਤੋਂ ਬਾਹਰ ਕੱਢ ਕੇ ਹੋਰ ਰਾਜਨੀਤਿਕ ਸਟੰਟ ਕਰਨਾ ਚਾਹੁੰਦੇ ਨੇ, ਜਿਸ ਲਈ ਫੌਜ ਤਿਆਰ ਨਹੀਂ ਹੈ। ਜਨਰਲ AS ਵੈਦਿਆ ਨੇ ਕਿਹਾ ਕਿ ਇੰਦਰਾ ਗਾਂਧੀ ਬੌਸ ਨੇ, ਜੋ ਕਹਿਣਗੇ ਉਹੀ ਹੋਵੇਗਾ, ਪਰ DGMO ਤੇ ਦੋ ADGMO ਨੇ ਮਨਾ ਕਰ ਦਿੱਤਾ ਤੇ ਵੈਦਿਆ ਨੂੰ ਸੁਪਰੀਮ ਕੋਰਟ ਜਾਣ ਦੇ ਲਈ ਕਿਹਾ। ਜਦੋਂ ਵੈਦਿਆ ਨੇ ਇਹ ਗੱਲ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕੋਲ ਕੀਤੀ ਤਾਂ PM ਨੇ ਸਿੱਧਾ ਵੈਸਟਰਨ ਕਮਾਂਡਰ ਦੇ ਨਾਲ ਸੰਪਰਕ ਕੀਤਾ ਤੇ ਵੈਸਟਰਨ ਕਮਾਂਡਰ ਸੁੰਦਰ ਜੀ ਨੂੰ ਆਪਰੇਸ਼ਨ ਦੀ ਜ਼ਿੰਮੇਵਾਰੀ ਦਿੱਤੀ ਗਈ।
We suggested to him that that is not a correct employment of the Indian Army. We explained that according to the Constitution, the Indian Army cannot be used for political purposes by any government.
ਤਾਂ ਇਸ ਤੇ ਸ਼੍ਰੋਮਣੀ ਕਮੇਟੀ ਦਾ ਬਿਆਨ ਵੀ ਆਇਆ ਹੈ। SGPC member Gurcharan Grewal ਨੇ ਰਿਟਾਇਰਡ ਜਨਰਲ ਦੇ ਇਸ ਬਿਆਨ ਨੂੰ ਦੇਰ ਆਏ ਦਰੁਸਤ ਆਏ ਦੱਸਿਆ।
ਭਾਵੇਂ ਕਿ ਜਨਰਲ ਸ਼ਰਮਾ ਨੇ 41 ਸਾਲ ਬਾਅਦ ਇਸ ਗੱਲ ਦਾ ਖੁਲਾਸਾ ਕੀਤਾ, ਜਿਸ ਤੇ ਇਤਰਾਜ਼ ਵੀ ਚੁੱਕੇ ਜਾ ਰਹੇ ਨੇ ਤੇ ਸਵਾਲ ਵੀ ਨੇ, ਪਰ ਸਿੱਖਾਂ ਨੇ ਇਹ ਗੱਲ ਮੁੜ ਤੋਂ ਕਲੀਅਰ ਕਰਤੀ ਸੀ ਕਿ ਇੰਦਰਾ ਗਾਂਧੀ ਦਾ ਆਪਣਾ ਇੱਕ ਸਿਆਸੀ ਫੈਸਲਾ ਸੀ ਕਿ ਸਿੱਖਾਂ ਨੂੰ ਮਾਰ ਕੇ ਦੇਸ਼ ਦੀ ਬਹੁਗਿਣਤੀ ਲੋਕਾਂ ਨੂੰ ਆਪਣੇ ਨਾਲ ਜੋੜਨਾ, ਜਿਹਦੇ ਵਿੱਚ ਕਾਰਨ ਕੀ ਬਣਿਆ ਕਿ ਐਮਰਜੈਂਸੀ ਦੇ ਵਿੱਚ ਵੱਡਾ ਉਸ ਨੂੰ ਮਾਰ ਪਈ ਤੇ ਉਹਨੂੰ ਸ਼ਿਕਸਤ ਹੋਈ ਸੀ।
ਜ਼ਿਕਰਯੋਗ ਹੈ ਕਿ ਜੂਨ 1984 ਦੇ ਵਿੱਚ ਤਤਕਾਲੀ ਸਰਕਾਰ ਦੇ ਆਦੇਸ਼ਾਂ ਤੇ ਸੈਨਾ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ ਸੀ ਤੇ ਇਸ ਦੌਰਾਨ ਜਿੱਥੇ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਵੱਡੇ ਪੱਧਰ ਤੇ ਨੁਕਸਾਨ ਪਹੁੰਚਿਆ, ਉੱਥੇ ਕਈ ਲੋਕਾਂ ਦੀ ਜਾਨ ਚਲੀ ਗਈ ਸੀ। Bureau report, News18 Punjab. ਅੱਗੇ ਵਧਾਂਗੇ ਤੇ ਗੱਲ ਕਰਾਂਗੇ ਮੁੱਖ ਮੰਤਰੀ ਮਾਨ ਦੇ ਵੱਡੇ ਬਿਆਨ ਦੀ। ਸੀਐਮ ਮਾਨ ਨੇ ਮੁੜ ਤੋਂ ਗੋਲਕ ਵਾਲਾ ਤੰਜ ਕੱਸਿਆ। ਅਕਾਲੀ ਦਲ ਵਾਲੇ ਧਰਮ ਦੇ ਵਿੱਚੋਂ ਪੈਸੇ ਖਾ ਗਏ, ਹਰ ਸਮੇਂ ਗੋਲਕਾਂ ਤੇ ਨਜ਼ਰ ਹੈ। ਮੁੱਖ ਮੰਤਰੀ ਮਾਨ ਨੇ ਵੱਡਾ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਗੋਲਕਾਂ ਦੇ ਪੈਸੇ ਖਾ ਕੇ ਜਾਣਗੇ ਕਿੱਥੇ, ਇੱਥੇ ਨਿਕਲਣਗੇ ਸਾਰੇ ਪੈਸੇ। ਸੁਖਬੀਰ ਬਾਦਲ ਤੇ ਤੰਜ ਕੱਸਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਹੁਣ ਪੈਸੇ ਪਲਸਤਰ ਦੇ ਵਿੱਚ ਹੀ ਨਿਕਲੀ ਜਾਂਦੇ ਨੇ, ਅਜਿਹਾ ਕੋਈ ਜੋੜ ਨਹੀਂ ਜੋ ਨਾ ਟੁੱਟਿਆ ਹੋਵੇ, ਨਾ ਕੋਈ ਗੱਠ ਜੋੜ ਰਿਹਾ ਤੇ ਨਾ ਹੀ ਕੋਈ ਜੋੜ ਰਿਹਾ। ਸੀਐਮ ਦੇ ਗੋਲਕਾਂ ਵਾਲੇ ਬਿਆਨ ਤੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਸਖਤ ਇਤਰਾਜ਼ ਜਤਾਇਆ ਗਿਆ। ਉਹਨਾਂ ਨੇ ਕਿਹਾ ਕਿ ਇਹੋ ਜਿਹੇ ਮਖੌਲ ਕਰਨੇ ਠੀਕ ਨਹੀਂ ਨੇ, ਗੁਰੂ ਘਰਾਂ ਦੀਆਂ ਪਰੰਪਰਾਵਾਂ ਤੇ ਗਲਤ ਨਾ ਬੋਲਣ ਮੁੱਖ ਮੰਤਰੀ, ਜ਼ਿੰਮੇਵਾਰੀ ਵਾਲੇ ਅਹੁਦੇ ਤੇ ਬੈਠ ਕੇ ਸੀਐਮ ਕਬੋਲ ਨਾ ਬੋਲਣ, ਮੁੱਖ ਮੰਤਰੀ ਚੋਣਾਂ ਤੋਂ ਧਰਮ ਨੂੰ ਵੱਖਰਾ ਰੱਖਣ।
ਧਰਮ ਚੋਂ ਪੈਸੇ ਖਾ ਗਏ, ਗੋਲਕਾਂ ਤੇ ਨਿਗਾਹ, ਹਰ ਵਕਤ ਗੋਲਕ ਤੇ ਨਿਗਾਹ, ਕਿੱਥੇ ਜਾਣਗੇ ਫਿਰ? ਗੁਰੂ ਘਰ ਦਾ ਅਪਮਾਨ ਕਰਕੇ ਗੋਲਕਾਂ ਦੇ ਪੈਸੇ ਖਾ ਕੇ ਜਾਣਗੇ ਕਿੱਥੇ? ਇੱਥੇ ਹੀ ਨਿਕਲਣਗੇ, ਇੱਥੇ ਹੀ ਕਹਿੰਦੇ ਨਰਕ ਸੁਰਗ ਹੁੰਦਾ, ਕਹਿੰਦੇ ਆ ਨਾ ਆਪਣਾ ਵੀ ਸੁਰਗ ਨਰਕ ਇੱਥੇ ਹੀ ਹੈ, ਐਂ ਨਿਕਲਣਗੇ ਇਹਨਾਂ ਦੇ ਨਾਲ ਨਹੀਂ ਲੈ ਕੇ ਜਾਂਦੇ। ਆ ਹੁਣ ਪਲਸਤਰਾਂ 'ਚ ਹੀ ਨਿਕਲੀ ਜਾਂਦੇ ਆ, ਕਦੇ ਇੱਧਰਲੀ ਬਾਂਹ ਤੇ ਪਲਸਤਰ ਲਾ ਲੈਂਦੇ, ਕਦੇ ਇੱਧਰਲੀ ਤੇ ਲਵਾ ਲੈਂਦੇ, ਕਦੇ ਲੱਤ ਤੇ ਲਵਾ ਲੈਂਦਾ, ਪਲਸਤਰਾਂ ਪਲੁਸਤਰਾਂ 'ਚ ਹੀ ਨਿਕਲ ਜਾਣੇ ਬਸ ਇਹਨਾਂ ਦੇ।
ਜੇ ਆਪਾਂ ਅੱਜ ਇਹੋ ਜਿਹਾ ਮਖੌਲ ਕਰਾਂਗੇ ਤੇ ਕੱਲ੍ਹ ਨੂੰ ਫਿਰ ਕਈ ਵਾਰ ਦੂਜੇ ਪਾਸੇ ਵੀ ਵਾਰੀ ਆ ਜਾਂਦੀ ਹੈ। ਮੈਂ ਉਹਨਾਂ ਨੂੰ ਅੱਜ ਬਿਆਨ ਵੀ ਰਾਤ ਜਾਰੀ ਕੀਤਾ ਸੀ ਕਿ ਗੁਰੂ ਘਰਾਂ ਦੀਆਂ ਪਰੰਪਰਾਵਾਂ ਆ, ਉਹ ਪਰੰਪਰਾਵਾਂ ਤੇ ਬੋਲ ਕਬੋਲ ਨਾ ਬੋਲੋ। ਇਹ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਵੱਡੇ ਕਾਰਜ ਕਰ ਰਹੀ ਆ ਤੇ ਮੈਂ ਸਮਝਦਾ ਵੀ ਮੁੱਖ ਮੰਤਰੀ ਸਾਹਿਬ ਆਪ ਵੀ ਵੱਡੀ ਜ਼ਿੰਮੇਵਾਰੀ ਤੇ ਬੈਠੇ ਆ ਤੇ ਇਹੋ ਜਿਹੇ ਸ਼ਬਦ ਜਿਹੜੇ ਆ ਗੁਰਮਤਿ ਦੇ ਅਨੁਕੂਲ ਜਿਹੜੇ ਨਾ ਹੋਣ, ਮੈਂ ਤਿੱਖੇ ਸ਼ਬਦਾਂ 'ਚ ਨਹੀਂ ਬੋਲਣਾ ਚਾਹੁੰਦਾ, ਉਹ ਬੋਲਣੇ ਨਹੀਂ ਚਾਹੀਦੇ। ਮੈਂ ਹਾਲ ਦੀ ਘੜੀ ਤੇ ਇਹੋ ਹੀ ਕਹਿਣਾ ਚਾਹੁੰਦਾ।